ਏ ਕਾਰਨ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਕਿਉਂ ਦੁਖੀ ਹਾਂ ਆਪ ਸ਼ਾਇਦ ਇਸ ਨੂੰ ਕਬੂਲ ਕਰੋਗੇ ਕਿ ਨਹੀਂ ਮਨੁੱਖ ਆਪਣੇ ਦੁੱਖਾਂ ਦੇ ਬੀਜ ਆਪ ਹੀ ਪਾਉਂਦਾ ਹੈ ਪ੍ਰਮਾਤਮਾ ਨਹੀਂ ਦਿੰਦਾ ਪ੍ਰਮਾਤਮਾ ਦੁੱਖ ਦੇਈ ਨਹੀਂ ਸਕਦਾ ਦੁੱਖ ਦੇਣਾ ਉਹਦਾ ਧਰਮ ਹੀ ਨਹੀਂ ਹੈ ਦੁੱਖ ਦੇਣਾ ਉਹਦਾ ਸੁਭਾਅ ਹੀ ਨਹੀਂ ਹੈ ਦੁੱਖ ਦੇਣਾ ਉਹਦੀ ਫਿਤਰਤ ਹੀ ਨਹੀਂ ਹੈ ਜੋ ਆਨੰਦ ਸਰੂਪ ਹੈ ਆਨੰਦੀ ਬਣਦਾ ਹੈ ਜੋ ਮਹਾ ਰਸ ਹੈ ਉਹ ਮਹਾਰਾਸੀ ਬਣਦਾ ਹੈ ਜੋ ਮਹਾ ਚਾਨਣ ਹੈ ਉਹ ਮਹਾ ਚਾਨਣੀ ਬਣਦਾ ਹੈ ਹਨੇਰਾ ਨਹੀਂ ਬਣਦਾ ਪਰ ਮੈਂ ਫਿਰ ਕਿਉਂ ਭਟਕਦਾ ਪਿਆ ਦੇ ਰਾਹ ਮੈਂ ਆਪਣੀ ਅੱਖਾਂ ਬੰਦ ਕਰ ਲਈਆਂ ਹੋਣੀਆਂ ਸੂਰਜ ਤੇ ਚਮਕਦਾ ਤੇ ਉਹ ਅੱਖਾਂ ਬੰਦ ਕਰਕੇ ਜੇ ਮੈਂ ਠੋਕਰਾਂ ਖਾ ਰਿਆਂ ਫਿਰ ਮੈਂ ਆਪਣੇ ਲਈ ਆਪ ਦੁੱਖ ਬੋਇਆ ਹਰ ਦੁੱਖ ਮਨੁੱਖ ਦੀ ਕਮਜ਼ੋਰੀ ਹੈ ਮਨੁੱਖ ਦੀ ਭੁੱਲ ਹੈ ਹਰ ਸੁਖ ਪ੍ਰਭੂ ਦੀ ਬਖਸ਼ਿਸ਼ ਹੈ ਉਹਦੀ ਰਹਿਮਤ ਮੈਂ ਫਿਰ ਦਰਾਵਾਂ ਹਰ ਦੁੱਖ ਮਨੁੱਖ ਦੀ ਆਪਣੀ ਗਲਤੀ ਹੈ ਮਨੁੱਖ ਦੀ ਆਪਣੀ ਭੁੱਲ ਹੈ ਮਨੁੱਖ ਦੀ ਹੀ ਜ਼ਿੰਮੇਵਾਰੀ ਹੈ ਹਰ ਅਨੰਦ ਹਰ ਰਸ ਹਰ ਸੁਖ ਪ੍ਰਭੂ ਦੀ ਬਖਸ਼ਿਸ਼ ਹੈ ਉਹਦੀ ਬਖਸ਼ਿਸ਼ ਹੈ ਉਹਦੀ ਬਖਸ਼ਿਸ਼ ਨਾਲ ਮਨੁੱਖ ਸੰਬੰਧ ਤੋੜ ਸਕਦਾ ਜਿਵੇਂ ਰੱਬ ਨਾਲ ਸੰਬੰਧ ਤੋੜਨਾ ਉਹਦੀ ਬਖਸ਼ਿਸ਼ ਨਾਲ ਸੰਬੰਧ ਤੋੜਨਾ ਹੈ ਸੂਰਜ ਬਖਸ਼ਿਸ਼ ਕਰ ਰਿਹਾ ਇਤਨਾ ਚਾਨਣਾ ਦੇ ਰਿਹਾ ਤੇ ਮੈਂ ਅੱਖਾਂ ਬੰਦ ਕਰ ਲੈਣਾ ਉਹਦੀ ਬਖਸ਼ਿਸ਼ ਨਾਲੋਂ ਸੰਬੰਧ ਤੋੜ ਦਿੰਦਾ ਤੋੜ ਸਕਦਾ ਜਿਵੇਂ ਸੂਰਜ ਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦਾ ਤਾਂ ਪ੍ਰਭੂ ਦੀ ਬਖਸ਼ਿਸ਼ ਨਾਲ ਵੀ ਮਨੁੱਖ ਸੰਬੰਧ ਤੋੜ ਸਕਦਾ ਹੈ ਬਹੁਤ ਸਾਰੇ ਸੰਬੰਧ ਤੋੜ ਕੇ ਬੈਠਣ ਪਰਮਾਤਮਾ ਨਾਲ ਸੰਬੰਧ ਤੋੜਨਾ ਸੁੱਖਾਂ ਨਾਲ ਸੰਬੰਧ ਤੋੜਨਾ ਹੈ ਇਹ ਠੀਕ ਹੈ ਕਿ ਸੂਰਜ ਤੋਂ ਬਿਨਾ ਅਸੀਂ ਜੀ ਨਹੀਂ ਸਕਾਂਗੇ ਅਗਰ ਉਹ ਠੰਡਾ ਪੈ ਗਿਆ ਅਸੀਂ ਡੰਡੇ ਹੋ ਜਾਵਾਂਗੇ ਪਰ ਉਹਦੀ ਰੋਸ਼ਨੀ ਨਾਲ ਸੰਬੰਧ ਤੋੜ ਸਕਦੇ ਹਾਂ ਪਰਮਾਤਮਾ ਤੋਂ ਬਿਨਾ ਅਸੀਂ ਹੋ ਨਹੀਂ ਸਕਦੇ ਹਾਂ ਤੇ ਉਸੇ ਦੀ ਸ਼ਕਤੀ ਕਰਕੇ ਪਰ ਉਹਦੀ ਬਖਸ਼ਿਸ਼ ਨਾਲ ਅਸੀਂ ਸੰਬੰਧ ਤੋੜ ਸਕਦੇ ਹਾਂ हमें ये गल पकड़ दे चाहिए सूरज तो बिना तो असी हो नहीं सकते अगर सूरज ठंडा हो जाए सब कुछ ठंडा हो जाएगा तो। लेकिन सूरज की जो रोशनी है सूरज का जो चानना है इस असी संबंध तोड़ सकते सर्व कहीं बंद करना परमात्मा तो बिना तो अभी नहीं हो सकते नहीं हो सकते हां तो अभी उसे करके ਉਸੇ ਦੀ ਜੋਤ ਉਸੇ ਦਾ نور ਉਸੇ ਦੀ ਸ਼ਕਤੀ ਪਰ ਉਸਤੀ ਬਖਸ਼ਿਸ਼ ਨਾਲ ਅਸੀਂ ਸੰਬੰਧ ਤੋੜ ਸਕਦੇ ਹਾਂ ਕਿਸ ਤਰ੍ਹਾਂ ਉਹਨੂੰ ਭੁੱਲ ਜਾਈਏ ਗੱਲ ਸੁਣੋ ਭੁੱਲਦੇ ਹਾਂ ਸਾਰੀ ਬਖਸ਼ਿਸ਼ਾਂ ਨਾਲ ਸੰਬੰਧ ਟੁੱਟ ਜਾਂਦਾ ਹੈ ਯਾਦ ਕਰਦੇ ਹਾਂ ਹੀ ਸਾਰੀ ਰਹਿਮਤਾਂ ਨਾਲ ਸੰਬੰਧ ਜੁੜ ਜਾਂਦਾ ਹੈ ਭੁੱਲਦੇ ਹਾਂ ਮਹਾਰਸ ਨਾਲ ਸੰਬੰਧ ਟੁੱਟ ਕੇ ਜ਼ਿੰਦਗੀ ਬੇਰਸ ਹੋ ਜਾਂਦੀ ਹੈ ਭੁੱਲਦੇ ਆਂ ਗੁਨਾ ਨਾਲ ਸੰਬੰਧ ਟੁੱਟ ਕੇ ਮਨੁੱਖ ਮਜੂਸ ਮੇ ਮਨੁੱਖ ਬਣ ਜਾਂਦਾ ਹੈ ਭੁੱਲਦੇ ਆਂ ਸੁੱਖਾਂ ਨਾਲ ਸੰਬੰਧ ਟੁੱਟ ਕੇ ਮਨੁੱਖ ਮਹਾਨ ਦੁੱਖਾਂ ਦੀ ਘੜ ਦੇ ਚ ਘੜ ਕੋ ਜਾਂਦਾ ਹੈ ਸੰਬੰਧ ਮਨੁੱਖ ਤੋੜ ਸਕਦਾ ਉਹਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦਾ ਹੈ ਮਨੁੱਖ ਸੂਰਜ ਦੀ ਰੋਸ਼ਨੀ ਨਾਲ ਸੂਰਜ ਨਾਲ ਤੇ ਸੰਬੰਧ ਨਹੀਂ ਤੋੜ ਸਕਦਾ ਸੂਰਜ ਦੀ ਰੋਸ਼ਨੀ ਨਾਲ ਸੰਬੰਧ ਤੋੜ ਸਕਦੇ ਪਰਮਾਤਮਾ ਨਾਲ ਤੇ ਅਸੀਂ ਸੰਬੰਧ ਨਹੀਂ ਤੋੜ ਸਕਦੇ ਸਾਡੇ ਕੋਈ ਤਾਕਤ ਹੀ ਨਹੀਂ ਉਹਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦੇ ਉਸਦੀ ਬਖਸ਼ਿਸ਼ ਤੋਂ ਅਸੀਂ ਵਾਂਝੇ ਹੋ ਸਕਦੇ ਆ ਇਸ ਵਸੇ ਗੁਰਬਾਣੀ ਕਹਿੰਦੀ ਆਪ ਬੀਜ ਆਪੇ ਹੀ ਖਾਏ ਅਗਰ ਤੇਰੇ ਕੋਲ ਦੁੱਖ ਨੇ ਤੂੰ ਆਪ ਹੀ ਬੋਇਨੇ ਵਿੱਚ ਤੇਰੇ ਦੁੱਖ ਲਈ ਪਰਮਾਤਮਾ ਜ਼ਿੰਮੇਵਾਰ ਨਹੀਂ ਪਰਮਾਤਮਾ ਤੇ ਚਾਣਣਾ ਹੈ ਜੇ ਤੂੰ ਹਨੇਰੇ ਚ ਭਟਕਦਾ ਪਏ ਤੇ ਤੂੰ ਅੱਖਾਂ ਬੰਦ ਕੀਤੀਆਂ ਹੋਣ ਪਕੇ ਸੁੱਖਾਂ ਦਾ ਸਾਗਰ ਹੈ ਜੇ ਤੂੰ ਦੁਖੀ ਹੈ ਤੂੰ ਸੰਬੰਧ ਤੋੜੇ ਹੋਣੇ ਉਹ ਤੇ ਮਹਾਰਸ ਹੈ ਜੇ ਤੂੰ ਬੇਰਸੀਦ ਜਿੰਦਗੀ ਬਤੀਤ ਕਰ ਰਹੇ ਹੈ ਤੇ ਤੂੰ ਸੰਬੰਧ ਤੋੜੇ ਹੋਵੇਗਾ ਉਹ ਤੇ ਮਹਾਚਾਨਣ ਹੈ ਮਹਾਰਸ ਹੈ ਮਹਾ ਅਨੰਦ ਹੈ ਔਰ ਗਜ਼ਬ ਦੀ ਗੱਲ ਹੈ ਸੂਰਜ ਤੇ ਤੇ ਧਰਤੀ ਇੱਕ ਪਾਸੇ ਔਲੇ ਹੋ ਜਾਂਦੀ ਹੈ ਰਾਤ ਵੀ ਹੋ ਜਾਂਦੀ ਹੈ ਹਨੇਰਾ ਵੀ ਹੋ ਜਾਂਦਾ ਹੈ ਸੂਰਜ ਦੇ ਹੁੰਦੇ ਆਿਆਂ ਵੀ ਪ੍ਰithvi ਤੇ ਅੰਧੇਰਾ ਹੋ ਜਾਂਦਾ ਹੈ ਪਰ ਪ੍ਰਮਾਤਮਾ ਦੀ ਬਖਸ਼ਿਸ਼ ਤੇ ਦਿਨ ਰਾਤ ਹਰ ਵਕਤ ਹੋ ਰਹੀ ਹੈ। ਬਦੀ ਬਖਸ਼ਿਸ਼ ਕਦੀ ਨਹੀਂ ਰੁਕਦੀ। ਹਰ ਵਕਤ ਦੇ ਰਹੀ ਹੈ। ਹਰ ਵਕਤ ਹਰ ਵਕਤ ਬਖਸ਼ਿਸ਼ ਕਰ ਰਹੀ ਹੈ। ਪਰ ਮਨੁੱਖ ਉਸ ਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦਾ। ਕਥਾ ਕੀਰਤਨ ਮੈਂ ਇਸ ਵਾਸਤੇ ਨੇ ਉਹਦੀ ਜਿਹੜੀ ਰਹਿਮਤ ਹੋ ਰਹੀ ਏ ਬਖਸ਼ਿਸ਼ ਹੋ ਰਹੀ ਏ ਮਹਾਰਸ ਦੀ ਮਹਾ ਆਨੰਦ ਦੀ ਮਹਾ ਗੁਣਾ ਦੀ ਮਨੁਖ ਆਪਣੀ ਪਾਤਰਤਾ ਜੁਟਾ ਲਾ ਬਸ ਇਤਨੀ ਕਰ ਲੈ ਔਰ ਕੁਛ ਵੀ ਨਹੀਂ ਹੁਣ ਮੈਂ ਫਿਰ ਅਰਜ਼ ਕਰਾਂ ਦੋਖ ਦ੍ਰਿਸ਼ਟ ਵਾਲਾ ਮਨੁਖ ਸਾਰਿਆਂ ਚ ਦੋਖ ਦੇਖਦਿਆਂ ਦੇਖਦਿਆਂ ਫਿਰ ਰੱਬ ਦੇ ਚ ਵੀ ਦੇਖਦਾ ਹੋਏ ਨਿਆਸੀ ਮਨੁਖ ਜੋ ਪਰਮ ਨਾਸਤਿਕ ਜਿਨ੍ਹਾਂ ਨੇ ਈਸ਼ਵਰ ਨੂੰ ਇਨਕਾਰ ਕੀਤਾ ਉਹਨਾਂ ਨੇ ਈਸ਼ਵਰ ਦੇ ਚ ਵੀ ਕੁਝ 도ਖ ਦੇਖੇ। ਭਗਵਾਨ ਦੇ ਚ ਵੀ 도ਖ ਦਿਖਾਈ ਦਿੱਤਾ। ਯਕੀਨ ਜਾਣੋ ਅਗਰ ਸ਼ੁਭ ਦ੍ਰਿਸ਼ਟ ਹੈ ਤਾਂ ਸ਼ੈਤਾਨ ਦੇ ਚ ਵੀ ਕੁਝ ਗੁਣ ਦਿਖਾਈ ਦੇਣਗੇ। ਇਹ ਵੀ ਮੈਂ ਅਸਰ ਕਰਦੇ ਆ। ਉਹਦੇ ਚ ਵੀ ਕੁਝ ਗੁਣ ਦਿਖਾਈ ਦੇਣਗੇ। ਉਹਦੇ ਚ ਵੀ ਕੁਝ ਖੂਬੀਆਂ ਦਿਖਾਈ ਦੇਣਗੀਆਂ। ਇਤਨੀ ਸੋਹਣੀ ਸ਼ੁਭ ਦ੍ਰਿਸ਼ਟ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲ ਉਹ ਕੁਝ ਪਸ਼ੂਆਂ ਦੇ ਵਿੱਚ ਵੀ ਗੁਣ ਦੇਖਦੇ ਬੈਠੇ ਬੈਠੇ। ਇੱਕ ਉਹਨਾਂ ਦਾ ਸਵਾਈਆ ਹੈ ਤੇ ਇੱਕ ਪੌੜੀ ਇਹ ਵਾਰਾਂ ਵਿੱਚ ਦੋਵੇਂ ਤੁਹਾਡੇ ਸਾਹਮਣੇ ਰੱਖਾਂ। ਜਿਵੇਂ ਇੱਕ ਜੀਟੀ ਪਾਛੇ ਕੋਟ ਜੀਟੀ ਚਲੀ ਜਾਂਦ ਇੱਕ ਟਿਕ ਪਗ ਡਗਮਗ ਸਾਵਧਾਨ ਹੈ। ਕਹਿੰਦੇ ਨੇ ਇੱਕ ਕੀੜੀ ਦੇ ਪਿਛੇ ਕਰੋਨਾ ਚੱਲ ਪੈਂਦੀ ਹੈ। ਇੱਕ ਉਹਨਾਂ ਦੀ ਰਹਿਬਰ ਆਉਂਦੀ। ਉਹ ਜਿਹੜੀ ਇੱਕ ਰਹਿਬਰ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ ਜੇ ਮੈਂ ਭਟਕਦੀ ਤੇ ਕਰੋੜਾਂ ਨੇ ਭਟਕ ਜਾਣਾ ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਚੱਲ ਰਹੀਆਂ ਨੇ ਸਾਡਾ ਰਹਿਬਰ ਹੈ ਰਹਿਬਰ ਦੇ ਪਿੱਛੇ ਚੱਲ ਕਰੋੜਾਂ ਰਹਿਬਰ ਤੇ ਭਰੋਸਾ ਕਰਕੇ ਚੱਲ ਰਹੀਆਂ ਨੇ ਤੇ ਜਿਹੜੀ ਸਭ ਤੋਂ ਅੱਗੇ ਹੈ ਉਹ ਇਸ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਮੈਂ ਭਟਕ ਰਹੀ ਤੇ ਕਰੋੜਾ ਭਟਕ ਜਾ ਰਿਹਾ ਹੈ ਰਹਿਬਰ ਦੀ ਇੱਕ ਗਲਤੀ ਕਰੋੜਾਂ ਗਲਤੀ ਬਣ ਕੇ ਵੀ ਮੈਂ ਸਮਝਾ ਰਹਿਬਰ ਦਾ ਇੱਕ ਗੁਨਾਹ ਕਰੋੜਾਂ ਗੁਨਾਹਾਂ ਵਰਗਾ ਚਾਹੇ ਉਹ ਰਹਿਬਰ ਸਮਾਜ ਦਾ ਹੈ ਚਾਹੇ ਉਹ ਰਹਿਬਰ ਧਰਮ ਦਾ ਹੈ ਚਾਹੇ ਉਹ ਰਹਿਬਰ ਦੇਸ਼ ਦਾ ਹੈ ਉਹਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਉਹਦਾ ਇੱਕ ਗੁਨਾਹ ਕਰੋੜਾਂ ਗੁਨਾਹ ਵਰਗਾ ਉਸ ਦੇ ਇੱਕ ਗੁਨਾਹ ਤੋਂ ਕਰੋੜਾਂ ਨੂੰ ਦੁੱਖ ਭੋਗਣਾ ਪਏਗਾ ਇੱਕ ਕੀੜੀ ਭਟਕ ਗਈ ਹੁਣ ਕਰੋੜਾਂ ਭਟਕਣ ਦੇਸ਼ ਦੇ ਮੁਖੀ ਨੇਤਾ ਭਟਕ ਜਾਣ ਪ੍ਰਜਾ ਤੇ ਭਟਕ ਜਾਂਦੇ ਦੇਸ਼ ਦੇ ਮੁਖੀ ਦੇ ਨੇਤਾ ਭ੍ਰਸ਼ਟ ਹੋ ਜਾਣ ਬੇਈਮਾਨ ਹੋ ਜਾਣ ਪਰ ਜੋ ਸੇ ਨਸਕੇ ਕਦਮ ਤੇ ਚੱਲ ਪੈਂਦੇ ਇਹ ਕੁਦਰਤੀ ਨਹੀਂ ਹੈ ਯਥਾ ਰਾਜਾ ਕਥਾ ਪਰ ਜਾ ਰਹਿਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੈ ਕਰੋੜਾਂ ਗੁਨਾਹ ਵਰਗਾ ਰਹਿਬਰ ਦੀ ਇੱਕ ਭੁੱਲ ਇੱਕ ਭੁੱਲ ਨਹੀਂ ਹੈ ਕਰੋੜਾਂ ਭੁੱਲਾਂ ਵਰਗੀ ਹੈ ਵਾਲਿਬ ਤੇ ਕਹਿੰਦਾ ਹੈ ਘਾਰ ਵਾਂਕੇ ਲੁੱਟ ਜਾਣੇ ਕਾ ਗਮ ਨਹੀਂ ਗਾਲਮ ਮੈਂ ਲੁੱਟਿਆ ਗਿਆ ਮੈਂ ਬਰਬਾਦ ਹੋ ਗਿਆ ਕਹਿੰਦਾ ਇਹਦੀ ਮੈਨੂੰ ਚਿੰਤਾ ਨਹੀਂ ਕਾਰਵਾ ਕੇ ਲੁੱਟ ਜਾਣੇ ਦਾ ਗਮ ਨਹੀਂ ਗਾਲिब ਸਵਾਲ ਤੋਂ ਥਾ ਤੇਰੀ ਰੈਬਰੀ ਦਾ ਤੂੰ ਰੈਬਰ ਕਿਹੜੀ ਗੱਲ ਦਾ ਸਤੇ ਤੇਰੇ ਹੁੰਦਿਆਂ ਸੀ ਤਬਾ ਹੋ ਗਏ ਬਰਬਾਦ ਹੋ ਗਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬਰਸ਼ਟ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬੇਈਮਾਨ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਸਾਰਾ ਦੇਸ਼ ਗਲਤ ਹੋ ਜਾਏ ਇਸ ਤੋਂ ਗੱਲ ਸਪਸ਼ਟ ਹੋ ਗਈ ਤੂੰ ਗਲਤ ਹੈ ਤੂੰ ਗਲਤ ਰੇਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੁੰਦਾ ਸਾਰੀ ਕੌਮ ਭਟ ਗਈ ਹੈ ਤੇ ਇੱਕ ਰੈਬਰ ਦਾ ਗੁਨਾਹ ਕਰੋੜਾਂ ਗੁਨਾਹਾਂ ਵਰਗਾ ਹੈ ਚਾਹੇ ਕੌਮ ਦਾ ਮੁਖੀ ਹੈ ਦੇਸ਼ ਦਾ ਮੁਖੀ ਹੈ ਸਮਾਜ ਦਾ ਮੁਖੀ ਹੈ ਧਰਮ ਦਾ ਮੁਖੀ ਹੈ ਆਈ ਸਭ ਕਹਿੰਦੇ ਨੇ ਇੱਕ ਕੀੜੀ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ ਨੇ ਉਹ ਜਿਹੜੀ ਇੱਕ ਅੱਗੇ ਜਾ ਰਹੀ ਏ ਪੂਰੀ ਜ਼ਿੰਮੇਵਾਰੀ ਨਾਲ ਜਾ ਰਹੀ ਏ ਮੈਂ ਭਟ ਗਈ ਕਰੋੜਾਂ ਨੇ ਭਟ ਗਏ ਔਰ ਪਿਛਲੇ ਜੋ ਜਾ ਰਹਿਆਂ ਨੇ ਉਹ ਇਸ ਭਰੋਸੇ ਨਾਲ ਜਾ ਰਹਿਆਂ ਨੇ ਸਾਡਾ ਰਹਿਬਰ ਹੈ ਕਰੋੜਾਂ ਨੇ ਇੱਕ ਤੇ ਭਰੋਸਾ ਕੀਤਾ ਤੇ ਇੱਕ ਨੇ ਕਰੋੜਾਂ ਦੀ ਜ਼ਿੰਮੇਵਾਰੀ ਚੁੱਕ ਲਈ ਔਰ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਸੁਚੇਤ ਹੋ ਕੇ ਚੱਲ ਰਹੀ ਜੈਸੇ ਇੱਕ ਚੀਟੀ ਪਾਛੇ ਕੋੜ ਚੀਟੀ ਚਲੀ ਜਾਤ ਇੱਕ ਟੇ ਕੋ ਪਗ ਡਗ ਮਗ ਸਾਵਧਾਨ ਹੈ ਜਿਵੇਂ ਕੂੰਜ ਪਾਂਤ ਬਲੀ ਬਾਤ ਸਾਤ ਸਹਿਜ ਮੇ ਉਡਤ ਆਕਾਸ਼ ਚਾਰੀ ਆਗੇ ਅਗਵਾਨ ਹੈ ਕੂੰਜਾਂ ਦੀ ਧਾਰ ਇਨ੍ਹਾਂ ਦੇ ਚ ਵੀ ਇੱਕ ਕੂੰਜ ਰਹਿਬਰ ਆਉਂਦੀ ਅੱਗੇ ਆਉਂਦੀ ਬਾਕੀ ਕੂੰਜਾਂ ਉਸ ਪਾਸੇ ਚੱਲਦੇ ਉਹ ਜਿਹੜੀ ਇੱਕ ਹੈ ਉਹੀ ਰਸਤੇ ਦਾ ਚੁਣਾਵ ਕਰਦੀ ਜਿਹੜੇ ਪਾਸੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜ ਜਾਂਦੀ ਉਹ ਜਿਹੜੀ ਅੱਗੇ ਜਿੱਥੇ ਬੈਠਣਾ ਚਾਹਦੀ ਏ ਜਿਸ ਦਰਖਤ ਤੇ ਸਾਰੀਆਂ ਉੱਥੇ ਹੀ ਬੈਠ ਜਾਂ। ਉਹ ਜਿਹੜੇ ਪਾਸੇ ਖੱਬੇ ਸੱਜੇ ਮੁੜਦੀ ਏ ਬਾਕੀ ਸਾਰੀਆਂ ਉਸੇ ਪਾਸੇ ਮੁੜਦੀਆਂ। ਉਹ ਜੋ ਇੱਕ ਚੱਲ ਰਹੀ ਏ ਅੱਗੇ ਪੂਰੀ ਜ਼ਿੰਮੇਵਾਰੀ ਨਾਲ ਪੂਰੀ ਸੁਚੇਤ ਹੋ ਕੇ ਮੈਂ ਭਟਕ ਗਈ ਤੇ ਸੈਂਕੜੇ ਕੁੰਜਾਂ ਨੇ ਭਟਕ ਜਾਣਾ। ਪਰ ਉਹ ਜੋ ਸੈਂਕੜੇ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਸਾਡਾ ਰਹਿਬਰ ਸਾਡਾ ਰਹਿਬਰ ਤੀਸਰਾ ਉਦਾਹਰਨ ਜਲ세 ਮਿਰਗ ਮਾਲ ਚਾਲ ਚਲਤ ਤਰਤ ਨਾ ਜਤਰ ਕਤਰ ਅਗਰ ਭਾਗੀ ਰਮਤ ਤਤ ਧਿਆਨ ਹੈ ਮਿਰਗਾ ਦਾ ਟੋਲਾ ਹਿਰਨਾ ਦਾ ਟੋਲਾ ਉਹਦੇ ਚ ਇੱਕ ਬਾਰਾ ਸਿੰਘ ਆਉਂਦਾ ਮੁਖੀ ਆਉਂਦਾ ਉਹਨਾਂ ਸਾਰੀਆਂ ਹਿਰਨ ਤੇ ਹਿਰਨੀਆਂ ਦਾ ਰਸਤਾ ਉਹ ਬਾਰਾ ਸਿੰਘਾ ਚੁੰਦਾ ਜਿਹੜੇ ਜਿਹੜੇ ਪਾਸੇ ਉਹ ਮੁੜਦਾ ਹੈ ਸੱਜੇ ਖੱਬੇ ਸਾਰੀਆਂ ਉਸੇ ਪਾਸੇ ਦੌੜਦੀਆਂ ਉਹ ਉਹ ਇੱਕ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ ਕਹਿੰਦੇ ਤਾਂ ਨਾ ਜਗਤ ਕੀ ਭੇਡਾਂ ਚੱਲ ਪਰ ਬੜੇ ਧਿਆਨ ਨਾਲ ਸੁਣਨਾ ਠੀਕ ਹੈ ਸਾਰੀਆਂ ਭੇਡਾਂ ਇੱਕ ਭੇਡ ਦੇ ਪਿੱਛੇ ਚੱਲਦੀਆਂ ਨੇ ਪਰ ਉਹ ਇੱਕ ਭੇਡ ਦੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ ਨਾ ਉਹ ਤੇ ਆਪਣਾ ਰਸਤਾ ਚੁਣਦੀ ਹੈ ਨਾ ਇਸ ਦਾ ਮਤਲਬ ਇੱਕ ਭੇਡਾਂ ਦੇ ਵਿੱਚ ਵੀ ਕੋਈ ਇੱਕ ਅਦ ਭੇਡ ਹੈ ਜੋ ਪਿੱਛੇ ਨਹੀਂ ਚੱਲਦੀ ਸਵਮ ਰਸਤਾ ਬਣਾਉਂਦੀ ਸਵਮ ਰਸਤੇ ਨੂੰ ਚੁਣਦੀ ਹੈ ਜਗਤ ਕੀ ਭੇਡਾਂ ਚਾਲ ਪਰ ਫਿਰ ਵੀ ਇੱਕ ਭੇਡ ਤੇ ਹੈ ਜੋ ਆਪਣੀ ਚਾਲ ਆਪ ਚਲਦੀ ਆਪਣਾ ਰਸਤਾ ਆਪ ਲੱਭਦੀ ਹੈ ਪਰ ਪੂਰੀ ਜ਼ਿੰਮੇਵਾਰੀ ਨਾਲ ਚਲਦੀ ਹੈ ਪਸ਼ੂ ਜਗਤ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ ਹਿਰਨਾ ਵਿੱਚ ਬਾਰਾਂ ਸਿੰਘਾ ਸਾਰੀ ਹਿਰਨੀਆਂ ਦਾ ਰਸਤਾ ਚੁਣਦਾ ਹੈ ਪੂਰੀ ਜ਼ਿੰਮੇਵਾਰੀ ਨਾਲ ਚਲਦਾ ਹੈ ਔਰ ਸਾਰਿਆਂ ਨੂੰ ਖਤਰੇ ਤੋਂ ਸਾਵਧਾਨ ਕਰਦਾ ਹੈ ਪਿਛੇ ਚੱਲਣ ਵਾਲੀਆਂ ਹਿਰਨ ਤੇ ਹਿਰਨੀਆਂ ਉਹ ਭਰੋਸੇ ਨਾਲ ਚੱਲਦੀਆਂ ਸਾਡਾ ਰਹਿਬਰ ਹੈ ਤੁਸੀਂ ਆਖੋਗੇ ਭਾਈ ਸਾਹਿਬ ਕਹਿਣਾ ਕੀ ਚਾਹੁੰਦੇ ਨੇ ਕਿ ਜਿੰਨ ਜਿਹੜੇ ਉਦਾਹਰਣ ਦਿੱਤੇ ਨੇ ਕੀੜੀ ਦੇ ਕੂੰਜ ਦੇ ਤੇ ਹਿਰਨ ਸਾਨੂੰ ਸਮਝਾਣਾ ਕੀ ਚਾਹੁੰਦੇ ਨੇ ਚੌਥੀ ਪੰਕਤੀ ਧਿਆਨ ਨਾਲ ਸੁਣਨਾ ਕੀਟੀ ਖਗ ਮਿਰਗ ਕੀਤੀ ਖਗ ਮਿਰਗ ਸਨਮੁਖ ਪਾਛੇ ਲਾਗੇ ਜਾਏ ਪ੍ਰਾਨੇ ਗੁਰੂ ਪੰਥ ਛਾੜ ਚੜਤ ਅਗਿਆਨ ਹੈ ਪੀੜੀ ਕੂੰਝ ਤੇ ਹਿਰਨ ਆਪਣੇ ਮੁਖੀ ਦੇ ਪਿੱਛੇ ਚਲਦੀਆਂ ਨੇ ਬਰੋਸੇ ਨਾਲ ਚਲਦੀਆਂ ਨੇ ਇੱਕ ਮਨੁੱਖ ਹੈ ਜਿਹੜਾ ਕਹਿ ਦਿੰਦਾ ਗੁਰਨਾਣਿਕ ਤੇਰਾ ਇਹ ਰਸਤਾ ਸਾਡਾ ਇਹ ਰਸਤਾ ਅਜੇ ਨਹੀਂ ਚਲਣਾ ਤੇਰੇ ਵਿੱਚ ਨਹੀਂ ਚਲਣਾ ਏ ਕਲ ਵੀਂਦਰ ਤੇਰਾ ਏ ਰਸਤਾ ਸਾਡਾ ਏ ਰਸਤਾ ਕੋਈ ਰੈਬਰਾਂ ਦੇ ਪਿੱਛੇ ਨਹੀਂ ਚੱਲਦਾ ਹਾਂ ਰੈਬਰ ਪੂਜੇ ਜਾਂਦੇ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਕੋਈ ਨਹੀਂ ਚੱਲਦਾ RAM ਨੂੰ ਪੂਜਿਆ ਜਾ ਰਿਹਾ ਹੈ RAM ਦੀ ਮਰਿਆਦਾ ਜ਼ਿੰਦਗੀ ਵਿੱਚ ਕੋਈ ਨਹੀਂ ਇਹ ਹਕੀਕਤ ਹੈ KRISHAN ਨੂੰ ਪੂਜਾ ਜਾ ਰਿਹਾ ਹੈ KRISHAN ਦਾ ਖੇੜਾ ਅਨੰਦ ਰਸ ਭਾਗਵਤ ਦਾ ਗਿਆਨ ਮਨੁੱਖ ਦੇ ਕੋਲ ਕੋਈ ਨਹੀਂ ਵਿਵਹਾਰ ਤਾਂ ਪਤਾ ਚੱਲਦਾ ਵਿਵਹਾਰ ਤਾਂ ਪਤਾ ਚੱਲਦਾ ਪਏ ਮੁਸਲਮਾਨ ਦੇ ਇਹਦੇ ਵਿਵਹਾਰ ਤੇ ਕੁਰਾਨ ਦੀ ਛਾਪ ਨਹੀਂ ਹੈ ਪੂਜ ਲੈਣਾ ਪਾਠ ਕਰ ਲੈਣਾ ਮੁਹੰਮਦ ਸਾਹਿਬ ਦਾ ਸਤਕਾਰ ਕਰ ਲੈਣਾ ਗੱਲ ਵੱਖਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਗੁਰਨਾਨਕ ਦੀ ਮਹਿਮਾ ਗਾਇਨ ਕਰਨੀ ਕਲਗੀਧਰ ਦੀ ਮਹਿਮਾ ਗਾਇਨ ਕਰਨੀ ਅਵਤਾਰਾਂ ਨੂੰ ਪੂਜਣਾ ਬੜਾ ਸੌਖਾ ਹੈ ਅਵਤਾਰਾਂ ਦੇ ਨਕਸ਼ੇ ਕਦਮ ਤੇ ਚੱਲਣਾ ਬੜਾ ਔਖਾ ਹੈ ਭਾਈ ਸਾਹਿਬ ਕਹਿੰਦੇ ਨੇ ਕਿ ਟੀ ਖਗ ਮਿਰਗ ਪਨ ਸਨਮਖ ਪਾਛੇ ਲਾਗੇ ਜਾਏ ਪ੍ਰਾਨੀ ਗੁਰੂ ਪੰਤ ਛਾੜ ਛਲਤ ਅਗਿਆਨ ਹੈ ਦੂਸਰੀ ਉਹਨਾਂ ਦੀ ਪੌੜੀ ਹੈ ਉਹ ਕਹਿੰਦੇ ਨੀਚੋ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ ਇਤਨੀ ਛੋਟੀ ਹੈ ਇਹਦੀ ਹੋਂਦ ਦਾ ਪਤਾ ਹੀ ਨਹੀਂ ਚੱਲਦਾ ਪਹਿਲਾਂ ਤਾਂ ਲੈ ਵਿਚਾਰੀ ਆ ਜਾਂਦੀ ਕਿਸਦੇ ਪੈਰਾਂ ਥੱਲੇ ਆ ਗਏ ਕਈ ਵਾਰ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਮੇਰੇ ਪੈਰਾਂ ਦੇ ਥੱਲੇ ਕੌਣ ਆਇਆ ਜਦ ਕੇ ਸ਼ੇਖ ਸਾਦੀ ਸਾਹਿਬ ਕਹਿੰਦੇ ਲੈ ਇਹ ਬੰਦੇ ਹਾਥੀ ਦੇ ਪੈਰ ਦੇ ਥੱਲੇ ਜੋ ਤੇਰਾ ਹਾਲ ਹੁੰਦਾ ਹੈ ਨਾ ਤੇਰੇ ਪੈਰ ਦੇ ਥੱਲੇ ਕੀੜੀ ਦਾ ਉਹ ਹੀ ਹਾਲ ਉਹਨੇ ਨਜ਼ਮ ਲਿਖੀ ਹੈ ਹਾਥੀ ਦੇ ਪੈਰ ਦੇ ਥੱਲੇ ਜੋ ਤੇਰੀ ਦਸ਼ਾ ਹੁੰਦੀ ਹੈ ਉਹੀ ਦਸ਼ਾ ਕੀੜੀ ਦੀ ਤੇਰੇ ਪੈਰਾਂ ਦੇ ਥੱਲੇ ਹੈ ਕੋਤ ਨਹੀਂ ਹੁੰਦੀ ਨੀਚੋ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਿਣਾਵੇ ਮਨੁੱਖ ਨੂੰ ਆਪਣਾ ਜਣਾਣਾ ਆਪਣਾ ਗਿਣਾਣਾ ਇਹ ਉਹਦੀ ਫਿਤਰਤ ਹੈ ਮੈਂ ਹਾਂ ਕੁਛ ਮੈਂ ਹਾਂ ਕੁਛ ਇਹ ਜਣਾਣਾ ਇਹ ਗਿਣਾਣਾ ਹੈਰਾਨਗੀ ਦੀ ਗੱਲ ਹੈ ਸੇਵਕ ਤੇ ਸੇਵਾ ਕਰਨੀ ਇਹ ਤੇ ਨਿਰਮਾਨਤਾ ਦੀ ਮੂਰਤੀ ਚੋਂ ਸੇਵਾ ਨਿਕਲਦੀ ਹੈ ਪਰ ਮੈਂ ਦੇਖ ਕੇ ਹੈਰਾਨ ਹੁੰਦਾ ਅਸੀਂ ਸੇਵਾਦਾਰ ਹਾਂ ਪਰ ਸਾਥੋਂ ਵੱਡਾ ਸੇਵਾਦਾਰ ਕੋਈ ਨਹੀਂ ਹੁਣ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਗ ਰਿਹਾ ਹੈ ਤੇ ਮੈਂ ਇਤਨੇ ਹੀ ਕਹਿ ਸਕਦਾ ਇਸ ਨੂੰ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਗ ਰਿਹਾ ਹੈ ਇਸ ਵਾਸਤੇ ਮੈਂ ਦੇਖਣਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ ਭਾਂਡੇ ਮਾਂਝਣ ਵਾਲੇ ਬੰਦਿਆਂ ਨੂੰ ਮਾਂਝਣ ਲੱਗ ਪੈਂਦੇ ਨੇ ਉਲਟਾ ਹੀ ਕੰਮ ਕਰਨ ਲੱਗ ਜਾਂਦੇ ਨੇ ੁੱਟੇ ਪੈ ਜਾਂਦੇ ਨੇ ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ ਇਕ ਕੀੜੀ ਆਪਣੇ ਗੁਰੂ ਦੇ ਪਿੱਛੇ ਮੁਖੀ ਦੇ ਪਿੱਛੇ ਚੱਲਦੀ ਪਰ ਨਿੱਕੀ ਜਿਹੀ ਖੁੜਦੇ ਚ ਹਜ਼ਾਰਾਂ ਆ ਜਾਂਦੀਆਂ ਨੇ ਪਿਆਰ ਨਾਲ ਰਹਿੰਦੀਆਂ ਨੇ 16 ਕਮਰਿਆਂ ਦਾ ਮਕਾਨ ਹੈ ਦੋ ਬਰਾ ਨਹੀਂ ਰਹਿ ਸਕਦੇ ਪਿਓ ਪੁੱਤਰ ਨਹੀਂ ਰਹਿ ਸਕਦੇ ਸਸਤੇ ਨੂੰ ਨਹੀਂ ਰਹਿ ਸਕਦੇ ਦੀਵਾਰ ਪਾਓ ਵੱਡੀਆਂ ਕਰੋ ਨਹੀਂ ਰਹਿ ਸਕਦੇ ਪਰ ਨਿੱਕੀ ਜਿਹੀ ਖੁੜਦੇ ਚ ਹਜ਼ਾਰਾਂ ਕੀੜੀਆਂ ਰਹਿ ਸਕਦੀਆਂ ਪਿਆਰ ਨਾਲ ਰਹਿੰਦੀਆਂ ਨੇ ਭਾਈ ਚਾਰਾ ਮਹਿਲ ਦੀ ਤਰ੍ਹਾਂ ਮਕਾਨ ਹੈ ਦੋ ਬਰਾ ਨਹੀਂ ਰਹਿ ਸਕਦਾ ਮਹਿਲ ਨੋ ਮਾ ਮਕਾਨ ਹੈ ਤੇ ਉਹ ਪੁੱਤਰ ਨਹੀਂ ਰਹਿ ਸਕਦਾ ਮੈਂ ਦੇਖੇ ਨੇ ਬੁੱਢੇ ਮਾਂ ਬਾਪ ਰੁਲਦੇ ਹੈ ਕਿਦਰੇ ਬਰਾ ਟਕੇ ਖਾਂਦੇ ਰਹੇ ਦੇਖੇ ਬਹੁਤ ਵੱਡਾ ਮਹਿਲ ਨੋ ਮਾ ਮਕਾਨ ਹੈ ਦੋ ਬਰਾ ਨਹੀਂ ਰਹਿ ਸਕਦਾ ਮਹਿਲ ਨੋ ਮਾ ਮਕਾਨ ਹੈ ਤੇ ਉਹ ਪੁੱਤਰ ਨਹੀਂ ਰਹਿ ਸਕਦਾ ਸਸਤੇ ਨੂੰ ਨਹੀਂ ਰਹਿ ਸਕਦਾ بڑا ਛੋਟਾ ਸਰੀਰ ਹੈ ਕੀੜੀ ਦਾ بڑا ਵੱਡਾ ਜਿਗਰਾ ਹੈ ਕੀੜੀ ਦਾ ਬੜਾ ਭਾਰੀ ਬਰਕਮ ਸਰੀਰ ਹੈ ਮਨੁੱਖ ਦਾ ਕੀੜੀ ਵਰਗਾ ਜਿਗੜਾ ਇਸ ਮਨੁੱਖ ਦਾ ਕੁਝ ਵੀ ਨਹੀਂ ਐਨ ਛੋਟਾ ਜਿਹਾ ਜਿਗੜਾ ਮਾਂ ਵਾਸਤੇ ਵੀ ਜਗ੍ਹਾ ਕੋਈ ਨਹੀਂ ਪਿਓ ਵਾਸਤੇ ਵੀ ਜਗ੍ਹਾ ਕੋਈ ਨਹੀਂ ਭਰਾ ਵਾਸਤੇ ਵੀ ਜਗ੍ਹਾ ਕੋਈ ਨਹੀਂ ਇੱਕੇ ਤਖੋਡੇ ਸਹੰਸ ਸਸਾਵਾਂ ਆਵੇ ਫਿਰ ਅੱਗੇ ਜੋ ਭਾਈ ਸਾਹਿਬ ਕਹਿੰਦੇ ਨੇ ਮਿਉ ਸ਼ੱਕ ਕਰਦੀ ਵਾਸ ਲੈ ਜਿੱਥੇ ਧਰੀ ਤੇ ਥੇ ਚਲ ਜਾਵੇ ਵਾਸਨਾ ਆ ਗਈ ਏ ਥੇ 겨 ਡੋਲੇ ਆਇਆ ਏਥੇ ਸ਼ੱਕਰ ਪਈਏ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ ਵਜ਼ਬ ਦੇਂਦਾ ਬੰਦੇ ਨੂੰ ਕਿਸੇ ਕੰਮ ਧੰਦੇ ਬਿਜ਼ਨਸ ਦੇ ਵਿੱਚ ਪਤਾ ਚੱਲ ਜਾਏ ਪਰ ਸੀਕ੍ਰੇਟ ਰੱਖਦਾ ਹੈ ਪੜੋਸੀ ਨੂੰ ਨਾ ਪਤਾ ਚੱਲੇ ਭਰਾ ਨੂੰ ਵੀ ਨਾ ਪਰਦਾ ਪਰਦਾ ਪੁਰਛਪੰਦੇ ਨਾ ਮੈਂ ਹੀ ਸਾਰਾ ਕਮਾ ਲਵਾਂ ਮੈਂ ਹੀ ਆਪਣੇ ਘਰ ਬਰ ਨਵਾਂ ਬਾਕੀਆਂ ਦੇ ਤੇ ਐਨ ਭੁੱਖੇ ਪਿਆਸੇ ਰਹਿਣ ਇਹ ਕਮਜ਼ੋਰੀ ਮਨੁੱਖ ਵਿੱਚ ਮੈਂ ਲੋਚਾਰ ਕਰ ਹਣੇ ਫੈਕਟਰੀਆਂ ਦੇਖਣ ਗਿਆ ਇੱਕ ਸਿੰਘ ਲੈ ਗਿਆ ਫੇਕਨ ਕੁਝ ਪਰਸਨਲ ਸੈਸ਼ਨ ਮੈਨੂੰ ਸਾਫ ਕਹਿ ਦਿੱਤ ਗਿਆ ਨਹੀਂ ਕਿ ਇਹਦਾ ਸਿ크ਰਟ ਹੈ ਉਹ ਸਾਰੇ ਨਹੀਂ ਜਾਣਦੇ ਮੈਂ ਤਾਂ ਮੈਨੂੰ ਤੇ ਕੱਖ ਵੀ ਨਹੀਂ ਸਮਝ ਕਿਸੇ ਦੀ ਤੁਸੀਂ ਮੈਨੂੰ ਦਿਖਾ ਰਹੇ ਮੈਨੂੰ ਤੇ ਇਹ ਵੀ ਨਹੀਂ ਸਮਝ ਆਈ ਸੀਕਰਟ ਹੈ ਜਿਹੜੀ ਗੱਲ ਦਾ ਸੀਕਰਟ ਸਭ ਤੇ ਸਭ ਤੇ ਫਿਰ ਪੜਦਾ ਪਾਣਾ ਸੀ ਲੈ ਆਏ ਗਾ ਸੀਕਰਟ ਹੈ ਜੋ ਮੈਂ ਉਧਰ ਜਾਣ ਲੱਗਾਗਾ ਸੀਕਰਟ ਹੈ ਤੇ ਸੁਬਾਤ ਰੱਖਿਆ ਹੈ ਇਹ ਰਾਜ਼ ਦੇ ਚ ਹੈ ਮਰਦਾ ਹੈ ਸੈਕਰੀ ਦਾ ਇਹ ਰਾਜ਼ ਕਿ ਜੇ ਦੂਜੇ ਨੂੰ ਨਾ ਪਤਾ ਚੱਲ ਜਾਵੇ ਦੂਜਾ ਨਾ ਬਣਾਣ ਲੱਗ ਪਵੇ ਹੱਦ ਹੋ ਗਈ ਹੈ ਦੂਜੇ ਤੇ ਮੋਟ ਚੁਰਕੀ ਨਹੀਂ ਪਹਿਣੀ ਚਾਹੀਏ ਇਹ ਕਮਜ਼ੋਰੀ ਹੈ ਮਨੋਖਦੇ ਚੇ ਕੀੜੀ ਨੂੰ ਪਤਾ ਚੱਲ ਜਾਈ ਤੇ ਹਜ਼ਾਰਾਂ ਦਾਣੇ ਖੰਡ ਦੇ ਪੈਨੇ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ। ਜੁਗਾਦਰੀ ਦੀ ਗੱਲ ਹੈ ਜਦ ਕਦੇ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਯਾਦ ਆ ਜਾਂਦਾ। ਜਮਨਾ ਦੀ ਨਹਿਰ ਤੇ ਸ਼ਾਮ ਨੂੰ ਟੈਲਨ ਨਿਕਲ ਜਾਂਦੇ ਸੀ। ਤੇ ਕਿਨਾਰੇ ਤੇ ਸਵਾਂਖ ਉੱਭੀ ਪਈ ਸੀ ਸਵਾਂਖ। ਇਹ ਛੋਟੇ-ਛੋਟੇ ਬਾਜ ਜਿਹੜੇ ਤੋਂ ਵੀ ਛੋਟੇ ਦਾਣੇ ਹੁੰਦੇ ਨੇ। ਵਰਤ ਰੱਖਦੀਆਂ ਨੇ ਸਨਾਤਨ ਬੀਜੀਆਂ ਉਹ ਫਿਰ ਵਰਤਵਲੇ ਦਿਨ ਖਾਂਦੀਆਂ ਉਹ ਸੁਆਕ ਕਹਿੰਦੇ ਆ ਉਹ ਸੁਆਕ ਸੁੱਕ ਕੇ ਡਿੱਗੀ ਪਈ ਸੀ ਮਤਲਬ ਪੱਕ ਕੇ ਡਿੱਗ ਗਈ ਸੀ ਇੱਕ ਬੂਟਾ ਕੀੜੀਆਂ ਦੀ ਮੈਦਾਰ ਦੇਖੀ ਇੱਕ ਜਾਂਦੀ ਹੋਈ ਇੱਕ ਆਂਦੀ ਹੋਈ ਇੱਕ ਤੇ ਜਾ ਰਹੀ ਐ ਸੁਆਕ ਦੀਦਰ ਦੂਜੀ ਦਾਣਾ ਮੋਂਦੇ ਚ ਪਾ ਕੇ ਆਰੇ ਆਪਣੇ ਖੁੱੜੀ ਤਰਫ ਲੈ ਜਾ ਰਹੀ ਹੈ ਤੇ ਖੁੱੜ ਮੈਂ ਕਦਮਾਂ ਨਾਲ ਨਾਪੀ ਸੀ ਸੌ ਕਦਮਾਂ ਦੀ ਦੂਰੀ ਤੇ ਸੀ ਖੁੱਤ ਇਤਨੀ ਦੂਰ ਲੈ ਜਾਂਦੀ ਸੀ ਉਹ ਸੁਆਖ ਦੇ ਦਾਣੇ ਮੋਝ ਤੇ ਮੈਂ ਉਸ ਪਾਸੇ ਹੀ ਚੱਲ ਪਿਆ ਉਹ ਕਿਹੜੀ ਜਗ੍ਹਾ ਤੇ ਜਾਂਦੀ ਹੈ ਨਾਲ ਜਿਹੜੇ ਮੇਰੇ ਸਹਿਰ ਕਰਨ ਵਾਲੇ ਸਨ ਉਹ ਕਹਿਣ ਲੱਗੇ ਉਹ ਜਿਹਾਂ ਦੇ ਗੈਨੀਆਂ ਦੇ ਦਿਮਾਗ ਖਰਾਬ ਹੀ ਹੁੰਦੇ ਨੇ ਨਿਕੀ ਨਿਕੀ ਗੱਲਾਂ 'ਚ ਪਿੱਛੇ ਪੈ ਜਾਂਦੇ ਨੇ ਮੇਰੇ ਹਮ ਉਮਰ ਸਨ ਖੁੱਲ ਕੇ ਗੱਲ ਕਰਦੇ ਸਨ ਮੈਂ ਕਿ ਚਲੋ ਅੰਜੀ ਸਹੀ ਪਰ ਮੈਨੂੰ ਇਹ ਕੋਈ ਨੁਕਤਾ ਲੱਭਦਾ ਪਿਆ ਹੱਥੋਂ ਕੁਝ ਗੱਲ ਲੱਭਦੀ ਪਈ ਹੈ ਖੋੜ ਦੇ ਚ ਦਾਣਾ ਰੱਖੇ ਕੀੜੀ ਨੇ ਤੇ ਵਾਪਸ ਮੈਂ ਕਹਿੰਨ ਨੂੰ ਪਤਾ ਹੈ ਜਿਹੜਾ ਦਾਣਾ ਮੈਂ ਰੱਖ ਕੇ ਜਾ ਰਹੀ ਹਾਂ ਮੈਨੂੰ ਮਿਲੇਗਾ ਮਨੁੱਖ ਤੇ ਬਾੜ ਜੋੜਾ ਰੱਖ ਜਾਏ ਤੇ ਨਹੀਂ ਲੱਭਦਾ ਅਗਲਾ ਲੈ ਜਾਂਦੇ ਹਾਂ वो जो दाना रख के जा रही है खुड़े चु पता है मेनू मिलना है कहने तो मरा दे थे तो कोई भरोसा नहीं कुछ भरोसा नहीं वो दाना रख के जा रही है ओनू पता है वापसी त मैं आना मेरा हक किसी ने नहीं, नहीं खोना मेरा हक मेनू मिलना है मिलना है मिलना ग्यो शक्कर दी वास ले ਜਿੱਥੇ ਧਰੀ ਤਿਥੇ ਚਲ ਜਾਏ ਪਰ ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਕਰੇ ਆਹ ਕਿਆ ਬਾਤ ਹੈ ਮਹਾਰਾ ਇੱਕ ਦਾਣਾ ਖੰਡ ਦਾ ਇਧਰ ਪਿਆ ਹੈ ਇੱਕ ਦਾਣਾ ਉਧਰ ਪਿਆ ਹੈ ਇੱਕ ਦਾਣਾ ਉਧਰ ਪਿਆ ਉਹ ਰੇਤ ਦੇ ਚੋਂ ਵੀ ਦਾਣਾ ਕੱਢ ਲੈਂਦੀ ਏ ਸੱਚ ਕਰਾ ਭਾਈ ਸਾਹਿਬ ਭਾਈ ਗੁਰਦਾਸ ਨੇ ਜੋ ਗੱਲ ਰਮਜ਼ ਦੇ ਚ ਕਹੀ ਹੈ ਭਗਤ ਕਵੇਰੀਸ ਰਮਜ ਨੂੰ ਖੋਲਦੇ ਨੇ ਇੱਕ ਸ਼ਲੋਕ ਦੇ ਚ ਹਰ ਹੈ ਖੰਡ ਐ ਤੇ ਰੱਬ ਦਾ ਨਾਮ ਖੰਡ ਪਰ ਰੇਤ ਮੇ ਬਿਖਰੀ ਰੇਤ ਦੇ ਚ ਬਿਕਰੇ ਆ ਪੇਖੇ ਇਧਰੇ ਦਾਣਾ ਕਿਧਰੇ ਇਧਰੇ ਦਾਣਾ ਰੱਬ ਦੀ ਝਲਕ ਕਿੱਥੋਂ ਲਾਓਗੇ ਕਿਹੜੀ ਜਗ੍ਹਾ ਤੋਂ ਲਾਓਗੇ ਗੁਣਾ ਤਾਂ ਮਿਲੈ ਨਹੀਂ ਤੇ ਗੁਣਾ ਦੀ ਝਲਕ ਕਿੱਥੇ ਵੇਖੋਗੇ ਕਿਸੇ ਮਨੁੱਖ ਦੇ ਉਰ ਕਿੱਥੋਂ ਵੇਖੋਗੇ ਪਰ ਗੁਣਾ ਦੀ ਇਹ ਖੰਡ ਬੜੇ ਭਾਰੀ ਔਗਣਾ ਦੀ ਰੇਤ ਦੇ ਵਿੱਚ ਬਿਕਰੀ ਪਈ ਕਿਉਂਕਿ ਕੋਈ ਐਸਾ ਮਨੁੱਖ ਨਹੀਂ ਜਿਹਦੇ ਚ ਰੇਤ ਨਹੀਂ ਹੈ ਮਿੱਟੀ ਦਾ ਪਤਲਾ ਮਹਾਰਾਜ ਗੁਰਨਾਣਕ ਤੇ ਮਨੁੱਖ ਦੀ ਇਤਨੀ ਵਕਾਲਤ ਕਰਦੇ ਨੇ ਮਾਟੀ ਕਾ ਕਿਆ ਧੋ ਪੈ ਸੁਮੇ ਮਾਨਸ ਕੀ ਗਤਿ ਸਾਬਣ ਤੇ ਪਾਣੀ ਲੈ ਕੇ ਵੀ ਜੇ ਮੈਂ ਮਿੱਟੀ ਨੂੰ ধਵਾਂ ਤੇ ਪ੍ਰਭੂ ਹੁਣ ਮਿੱਟੀ ਨੂੰ ਮੈਂ ਕਿੱਥੇ ਸਾਫ ਕਰਾਂ ਮਿੱਟੀ ਦੇ ਚੋਂ ਮੈਂ ਮੈਲ ਕਿੱਥੋਂ ਕੱਢਾਂ ਤੇ ਮਿੱਟੀ ਦਾ ਪਤਲਾ ਇਹਦੇ ਚ ਮੈਲ ਰਹੇ ਰਹਿ ਪਤਨੀ ਵਕਾਲਤ ਕਰਦੇ ਨੇ ਧੰਨ ਗੁਰੂ ਨਾਨਕ ਮਨੁੱਖ ਦੇ ਮਾਟੇ ਕਾ ਕਿਆ ਧੋ ਪੈ ਸੁਆਮੀ ਮਾਨਸ ਕੇ ਗਤੇ ਸੰਦੋਇਆ ਮਨੁੱਖ ਸੜਕ ਤੇ ਠੋਕਰ ਖਾ ਕੇ ਗਿਰ ਗਏ ਸਿਆਣੇ ਮਨੁੱਖ ਨੂੰ ਹਲੇ ਮਨੁੱਖ ਨੂੰ ਤਰਸ ਆ ਜਾਂਦਾ ਚੁੱਕਦਾ ਗਿਰ ਗਿਆ ਵਿਚਾਰਾ ਠੋਕਰ ਖਾ ਗਿਆ ਝੋਟ ਲੱਗ ਗਈ ਹੈ ਕੋਈ ਵੀ ਔਗਣ ਕੋਈ ਵੀ পাপ ਮਨ ਦਾ ਗਿਰ ਜਾਣਾ ਹੈ ਤਨ ਠੋਕਰ ਖਾ ਕੇ ਗਿਰ ਜਾਏ ਸਾਰੇ ਤਰਸ ਕਰਦੇ ਨੇ ਮਨ ਠੋਕਰ ਖਾ ਕੇ ਗਿਰ ਜਾਏ ਸਾਰੇ ਗਰਣਾ ਕਰਦੇ ਸਾਰੇ ਨਫ਼ਰਤ ਕਰਦੇ ਧਾਰਮਿਕ ਮਨੁੱਖ ਦੀ ਪਛਾਣ ਮਨ ਕਿਸ ਦਾ ਗਿਰ ਗਿਆ ਔਗਣਾ ਕਰਕੇ ਗਿਰ ਗਿਆ পাপ ਕਰਕੇ ਗਿਰ ਗਿਆ ਹੁਣ ਉਸ ਤੇ ਵੀ ਤਰਸ ਕਰ ਰਿਹਾ ਹੈ ਕੋੜੀ ਵੀ ਤੇ ਤਰਸ ਆਇਆ ਠੱਗ ਤੇ ਵੀ ਸੱਜਣ ਠੱਗ ਤੇ ਵੀ ਗੁਰੂ ਨਾਨਕ ਨੂੰ ਤਰਸ ਆਇਆ ਔਰ ਤਰਸ ਆਇਆ ਉਸ ਰਾਖਸ਼ ਤੇ ਜੋ ਜਵਲਪੁਰ ਦੇ ਨੇੜੇ ਰਹਿਣ ਵਾਲਾ ਸੀ ਕੋੜਾ ਗੁਰੂ ਨਾਨਕ ਨੂੰ ਰਾਖਸ਼ ਤੇ ਵੀ ਤਰਸ ਆਇਆ ਮਨੁੱਖ ਤੇ ਦੇਵੀ ਦੇਵਤਿਆਂ ਨੂੰ ਵੀ ਪੰਡਣ ਲੱਗ ਪੈਂਦਾ ਹੈ ਵਾਹ ਵਾਹ ਤਰਸ ਆ ਗਿਆ ਹੈ ਰਾਖਸ਼ ਹੋਣਾ ਠੱਗ ਹੋਣਾ ਮਾਨਸਿਕ ਗਰਾਵਟ ਹੈ ਕਿ ਜੇ ਹੁਣ ਮਨ ਕਰਕੇ ਗਿਰਿਆ ਤੇ ਇਸ ਤੇ ਵੀ ਤਰਸ ਖਾ ਚਲੋ ਉਠਾ ਨਹੀਂ ਸਕਦੇ ਤੇ ਹੋਰ ਤੇ ਧੱਕਾ ਨਾ ਦੋਗੇ ਗਰੇ ਉਠਣੇ ਨਾ ਦੇਵਗਲੇ ਨੂੰ ਸਾਰੇ ਜਦ ਇੱਕ ਗੁਨਾਹਗਾਰ ਨੂੰ ਗੁਨਾਹਗਾਰ ਕਹਿੰਦੇ ਨੇ ਗੁਨਾਹਗਾਰ ਕਹਿੰਦੇ ਨੇ ਉਹਦੇ ਸਾਰੇ ਰਸਤੇ ਹੀ ਬੰਦ ਕਰਕੇ ਰੱਖਦੇ ਨੇ ਉਹਨੂੰ ਸ਼ੁਭ ਹੋਣ ਦਾ ਰਸਤਾ ਹੀ ਨਹੀਂ ਮਿਲਦਾ ਕਿ ਸਾਰੇ ਜੋ ਬੰਦ ਦੇ ਨੇ ਸਾਰੇ ਜੋ ਬੰਦ ਦੇ ਨੇ ਦੁੱਲੇ ਖੰਡ ਜੋ ਰੇਤ ਵਿੱਚ ਖੰਡੋ ਦਾਣਾ ਛੁਣ ਛੁਣ ਖਾਏ ਅਰੇ ਹੈ ਖਾਂਡ ਰੇਤమే ਬਿਕਰੀ ਅਸתי ਚੁਣੀ ਨਾ ਜਾਏ ਕਹੋ ਕਬੀਰ ਕੁਲ ਜਾਤ ਪਾਤ ਤਜ ਛੀਕੇ ਹੋਏ ਚੁਣ ਖਾਇ ਜਾਤ ਦਾ ਮਾਣ ਕੁਲ ਦਾ ਮਾਣ ਧਨ ਦਾ ਮਾਣ ਜੋਬਨ ਦਾ ਮਾਣ ਮਨੁੱਖ ਨੂੰ ਹਾਥੀ ਬਣਾ ਲੈਂਦਾ ਤੇ ਹੁਣ ਹਾਥੀ ਨੂੰ ਵਾਖੋ ਤੂੰ ਇਹ ਦਾਣੇ ਚੁਣ ਜਿਹੜੇ ਇੱਕ ਇਧਰ ਬਿਕਰਿਆ ਪਿਆ ਇੱਕ ਇਧਰ ਬਿਕਰਿਆ ਪਿਆ ਕਬੀਰ ਕਹਿੰਦਾ ਅਸתי ਚੁਣੀ ਨਾ ਜਾਏ ਤੇ ਹਾਥੀ ਕੌਣ ਜਿਹਨੂੰ ਜਾਤ ਦਾ ਹੰਕਾਰ ਧੰਨ ਦਾ ਹੰਕਾਰ ਹੈ ਜੋ ਬੰਦਾ ਹੰਕਾਰ ਹੈ ਪ੍ਰਭਤਾ ਦਾ ਹੰਕਾਰ ਹੈ ਕਬੀਰ ਕਹਿੰਦੇ ਹਾਥੀ ਇਹ ਨਹੀਂ ਸੁਣ ਸਕੇਗਾ ਅਗਰ ਇਹਨੇ ਸੂੰਡ ਮਾਰੀ ਵੀ ਇੱਕ ਦਾਣਾ ਚੁਣਨ ਦੀ ਤੇ ਇੱਕ ਦਾਣੇ ਦੇ ਨਾਲ ਰੇਤ ਉਸ ਦੀ ਮੂੰਹ 'ਚ ਇਤਨੀ ਪੈ ਜਾਏਗੀ ਖੰਡ ਦਾ ਸਵਾਦ ਨਹੀਂ ਆਏਗਾ ਫਿੱਕਾ ਹੀ ਆਏਗਾ ਸੰਗਤ 'ਚ ਫਿੱਕਾ ਹੀ ਚਲਾ ਜਾਏਗਾ ਬੜੇ ਫਿੱਕੇ ਢੰਗ ਨਾਲ ਬਾਣੀ ਪੜੇਗਾ ਫਿੱਕੇ ਪਪ ਡੰਗਰ ਵਾਲੀ ਗੁਟਕਾ ਬੰਦ ਕਰ ਦੇਗਾ ਕਾਰਨ ਹਾਥੀ ਹੈ ਹਾਥੀ ਹੈ ਇਹ ਡੁੱਲੇ ਵੇ ਖੰਡ ਦੇ ਦਾਣੇ ਨਹੀਂ ਚੁਣ ਸਕਦਾ ਫਿਰ